ਤਾਂ ਪੰਜਾਬ ਹੜ੍ਹਾਂ ਦੀ ਮਾਰ ਹੇਠਾਂ ਹੈ। ਪਿੰਡ ਕਾਵਾਂ ਵਾਲੀ ਦੇ ਨੇੜੇ Satluj ਕਰੀਕ ਦਾ ਬੰਨ੍ਹ ਕਮਜ਼ੋਰ ਹੋਇਆ। ਪ੍ਰਸ਼ਾਸਨ ਵੱਲੋਂ ਲਗਾਤਾਰ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਨੇ, ਪਰ ਪਿੰਡ ਦੇ ਲੋਕ ਵੀ ਪੂਰੀ ਵਾਹ ਦੇ ਨਾਲ ਇਹਨਾਂ ਬੰਨਾਂ ਨੂੰ ਮਜ਼ਬੂਤ ਕਰਨ ਦਾ ਕੰਮ ਕਰ ਰਹੇ ਨੇ।
Satluj ਕਰੀਕ ਦੇ ਵਿੱਚ ਪਾਣੀ ਵਧਣ ਕਰਕੇ ਫਾਜ਼ਿਲਕਾ ਸ਼ਹਿਰ ਦੇ ਬਿਲਕੁਲ ਨਜ਼ਦੀਕ ਲੱਗਦੇ Kaavan Wali ਪੱਤਨ ਦੇ ਕੋਲ ਜਿਹੜਾ ਬੰਨ੍ਹ ਬਣਾਇਆ ਗਿਆ ਸੀਗਾ, ਉਹ ਬੰਨ੍ਹ ਇਸ ਸਮੇਂ ਪੂਰੇ ਤਰੀਕੇ ਦੇ ਜ਼ਰੀਏ ਖਤਰੇ ਦੇ ਵਿੱਚ ਆ ਤੇ ਉਸ ਬੰਨ੍ਹ ਨੂੰ ਲਗਾਤਾਰ ਪ੍ਰਸ਼ਾਸਨ ਵੱਲੋਂ ਇਸ ਸਮੇਂ ਮਜ਼ਬੂਤ ਕੀਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਕੱਲ ਵੀ ਜਿਹੜਾ ਕਹਿ ਸਕਦੇ ਆ ਇਸ ਬੰਨ੍ਹ ਦੇ ਆਸੇ-ਪਾਸੇ ਤੋਂ ਜਿਹੜੀ ਮਿੱਟੀ ਆ ਉਹ ਡਿੱਗਦੀ ਹੋਈ ਦਿਖਾਈ ਦੇ ਰਹੀ ਸੀਗੀ। ਬੰਨ੍ਹ ਕਾਫੀ ਦਿਨਾਂ ਤੋਂ ਜਿਹੜਾ ਲੀਕ ਹੈ ਉਹ ਸਿਮ ਰਿਹਾ ਬੰਨ੍ਹ, ਜਿਸ ਕਰਕੇ ਕਹਿ ਸਕਦੇ ਪਾਣੀ ਹੈ ਜੋ ਕਿਸਾਨਾਂ ਦੇ ਲੋਕਾਂ ਦੇ ਖੇਤਾਂ ਦੇ ਵਿੱਚ ਲਗਾਤਾਰ ਦਾਖਲ ਹੋ ਰਿਹਾ। ਹੁਣ ਉਸੇ ਚੀਜ਼ ਨੂੰ ਵੇਖਦਿਆਂ ਹੋਇਆਂ ਬੰਨ੍ਹ ਨੂੰ ਹੋਰ ਮਜ਼ਬੂਤ ਇਸ ਸਮੇਂ ਕੀਤਾ ਜਾ ਰਿਹਾ ਹੈ। ਪ੍ਰਸ਼ਾਸਨ ਵੱਲੋਂ ਮਿੱਟੀ ਦੇ ਗੱਟੇ ਨੇ, ਮਿੱਟੀ ਦੀਆਂ ਜਿਹੜੀਆਂ ਬੋਰੀਆਂ ਨੇ, ਥੈਲੇ ਨੇ, ਉਹ ਭਰ ਭਰ ਕੇ ਜਿਹੜੇ ਇਸ ਸਮੇਂ ਕਹਿ ਸਕਦੇ ਆ ਪਾਣੀ ਦੇ ਵਿੱਚ ਰੱਖੇ ਜਾ ਰਹੇ ਨੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਇਸ ਪੋਕਲੇਨ ਮਸ਼ੀਨ ਦੀ ਮਦਦ ਦੇ ਜ਼ਰੀਏ ਇਹ ਜਿਹੜੇ ਵੱਡੇ ਕਹਿ ਸਕਦੇ ਥੈਲੇ ਨੇ ਉਹ ਇਸ ਸਮੇਂ ਅੱਗੇ ਪਾਣੀ ਦੇ ਵਿੱਚ ਰੱਖੇ ਜਾ ਰਹੇ ਨੇ। ਦੂਸਰੇ ਪਾਸੇ ਇਹ ਛੋਟੀਆਂ-ਛੋਟੀਆਂ ਬੋਰੀਆਂ ਨੇ, ਇਹਨਾਂ ਦੇ ਵਿੱਚ ਮਿੱਟੀ ਪਾ ਕੇ ਇਹ ਬੋਰੀਆਂ ਨੂੰ ਇੱਕ ਪਾਸੇ ਰੱਖਿਆ ਜਾ ਰਿਹਾ ਅਤੇ ਇਸ ਤਰੀਕੇ ਜਿਹੜਾ ਰੱਸੇ ਦਾ ਇੱਕ ਫਰੇਮ ਬਣਾ ਕੇ ਉਸ ਦੇ ਵਿੱਚ ਬੋਰੀਆਂ ਇਕੱਠੀਆਂ ਕਰਕੇ ਕਹਿ ਸਕਦੇ ਆ ਇਸ ਨੂੰ ਉਹ ਕਹਿ ਸਕਦੇ ਅੱਗੇ ਜਿਹੜਾ ਦਰਿਆ ਦੇ ਵਿੱਚ ਜਿਹੜੀ ਕਰੀਕ ਹੈ ਉਸ ਪਾਣੀ ਦੇ ਅੱਗੇ ਰੱਖਿਆ ਜਾ ਰਿਹਾ ਤਾਂ ਕਿ ਜੋ ਪਾਣੀ ਦੀ ਇਹ ਕਹਿ ਸਕਦੇ ਢਾਬ ਲੱਗਦੀ ਹੈ ਜਾਂ ਪਾਣੀ ਹੀ ਧੱਕ ਮਾਰਦਾ ਉਹ ਸਿੱਧੀ ਦਰਿਆ ਨੂੰ ਨਾ ਮਾਰੇ, ਜਿਹੜੀ ਬੰਨ੍ਹ ਨੂੰ ਨਾ ਉਹ ਧੱਕ ਵੱਜੇ ਅਤੇ ਜਿਹੜੀਆਂ ਬੋਰੀਆਂ ਨੇ ਇਹ ਬੰਨ੍ਹ ਨੂੰ ਕਿਤੇ ਨਾ ਕਿਤੇ ਇਹ ਮਜ਼ਬੂਤ ਕਰਕੇ ਰੱਖਣ। ਤਾਂ ਉਸੇ ਚੀਜ਼ ਨੂੰ ਵੇਖਦੇ ਹੋਏ ਪ੍ਰਸ਼ਾਸਨ ਵੱਲੋਂ ਲੰਬੇ ਪੱਧਰ ਤੇ ਜਿਹੜੇ ਇੱਥੇ ਬੰਨ੍ਹ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਚਾਹੇ ਉਹ ਬੋਰੀਆਂ ਲਗਾ ਕੇ ਹੋਵੇ, ਚਾਹੇ ਕਿਸੇ ਦੇ ਬੰਨ੍ਹ ਦੇ ਅਗਲੇ ਪਾਸੇ ਮਿੱਟੀ ਲਗਾ ਕੇ ਕੋਸ਼ਿਸ਼ ਕੀਤੀ ਜਾ ਰਹੀ ਹੋਵੇ। ਇਸ ਪਾਸੇ ਵੀ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸਾਹਮਣੇ ਵਾਲੇ ਪਾਸੇ ਤੱਕ ਜਿਹੜੀ ਕਿ ਲਗਾਤਾਰ ਜਿਹੜੇ ਕਹਿ ਸਕਦੇ ਆ ਜਿਹੜੇ ਇਹ ਬੰਨ੍ਹ ਹੈ, ਇਸ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ ਅਤੇ ਇਹ ਜਿਹੜਾ ਇਸ ਸਮੇਂ ਦੇ ਹਾਲਾਤ ਨੇ, ਕਿਉਂਕਿ ਹਾਲਾਤ ਇੰਨੇ ਚਿੰਤਾਜਨਕ ਹੋ ਚੁੱਕੇ ਨੇ ਕਿ ਤੁਸੀਂ ਜੇਕਰ ਸਥਿਤੀ ਵੇਖੋਗੇ ਕਿ ਬੰਨ੍ਹ ਹੈ ਜਿਹੜਾ ਕਾਫੀ ਹੱਦ ਤੱਕ ਲੀਕ ਹੈ ਇੱਥੋਂ ਹੋ ਰਿਹਾ। ਪਰਲੇ ਪਾਸੇ ਜਿਹੜਾ ਖੇਤ ਦੇ ਵਿੱਚ ਪਾਣੀ ਹੈ ਉਹ ਸਾਰਾ ਇਸ ਬੰਨ੍ਹ ਦਾ ਲੀਕ ਹੋ ਕੇ ਪਾਣੀ ਗਿਆ ਹੋਇਆ। ਸਾਹਮਣੇ ਤੁਸੀਂ ਇੱਕ ਬੋਰ ਦੇਖ ਰਹੇ ਹੋ, ਬੋਰ ਆਪਣੇ ਆਪ ਜਿਹੜਾ ਕੀ ਕਹਿ ਸਕਦੇ ਚੱਲ ਰਿਹਾ ਕਿਉਂਕਿ ਪਾਣੀ ਦਾ ਲੈਵਲ ਹੀ ਇੰਨਾ ਅਪ ਹੋ ਚੁੱਕਿਆ। ਪਾਣੀ ਹੈ ਜਿਹੜਾ ਇਸ ਦਰਿਆ ਵਾਲੇ ਪਾਸਿਓਂ ਖੇਤਾਂ ਵਾਲੇ ਪਾਸੇ ਨੂੰ ਧੱਕ ਪਾ ਰਿਹਾ, ਜਿਸ ਕਰਕੇ ਕਹਿ ਸਕਦੇ ਹਾਂ ਖੇਤਾਂ ਦੇ ਵਿੱਚ ਪਾਣੀ ਹੈ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ। ਦੂਸਰੇ ਪਾਸੇ ਜੇਕਰ ਇਹ ਬੰਨ੍ਹ ਹੋਰ ਕਮਜ਼ੋਰ ਹੁੰਦਾ, ਇਹ ਬੰਨ੍ਹ ਜੇਕਰ ਟੁੱਟਦਾ ਤਾਂ ਜਿਹੜਾ ਫਾਜ਼ਿਲਕਾ ਸ਼ਹਿਰ ਆ ਉਹ ਇਸ ਸਮੇਂ ਖਤਰੇ ਦੇ ਵਿੱਚ ਹੋਏਗਾ, ਕਿਉਂਕਿ ਇਸ ਬੰਨ੍ਹ ਨੇ ਹੀ ਜਿਹੜੇ ਅੱਗੇ ਦੇ ਸ਼ਹਿਰ ਪਿੰਡ ਨੇ ਜਾਂ ਫਾਜ਼ਿਲਕਾ ਸ਼ਹਿਰ ਆ ਉਸ ਨੂੰ ਬਚਾ ਕੇ ਰੱਖਿਆ, ਕਿਉਂਕਿ ਇਸ ਬੰਨ੍ਹ ਦੀ ਮਜ਼ਬੂਤੀ ਦੇ ਨਾਲ ਹੀ ਜਿਹੜਾ ਪਾਣੀ ਹੈ ਇੱਥੋਂ ਤੱਕ ਕੰਟਰੋਲ ਦੇ ਵਿੱਚ ਆ। ਹਾਲਾਂਕਿ ਜੇਕਰ ਇਹ ਬੰਨ੍ਹ ਨੂੰ ਜਿਸ ਤਰੀਕੇ ਪਾਣੀ ਦੀ ਧੱਕ ਪਾ ਰਿਹਾ ਜਾਂ ਬੰਨ੍ਹ ਨੂੰ ਚੀਰ ਰਿਹਾ, ਤਾਂ ਉਸ ਦੇ ਨਾਲ ਇਹ ਖਤਰਾ ਕਹਿ ਸਕਦੇ ਫਾਜ਼ਿਲਕਾ ਸ਼ਹਿਰ ਦੇ ਉੱਪਰ ਇਸ ਸਮੇਂ ਮੰਡਰਾਉਂਦਾ ਹੋਇਆ ਦਿਖਾਈ ਦੇ ਰਿਹਾ। ਪਰ ਪ੍ਰਸ਼ਾਸਨ ਵੱਲੋਂ ਜਦੋਜਹਿਦ ਕੀਤੀ ਜਾ ਰਹੀ ਹੈ, ਬੜੀ ਜਦੋਜਹਿਦ ਕਰਕੇ ਜਿਹੜਾ ਕੀ ਕਹਿ ਸਕਦੇ ਇਸ ਨੂੰ ਬੰਨ੍ਹ ਨੂੰ ਜਿਹੜਾ ਕਹਿ ਸਕਦੇ ਆ ਕੰਟਰੋਲ ਮਜ਼ਬੂਤ ਕਰਨ ਦੀ ਕੋਸ਼ਿਸ਼ ਇਸ ਸਮੇਂ ਕੀਤੀ ਜਾ ਰਹੀ ਹੈ। ਤੁਸੀਂ ਇਹ ਤਸਵੀਰਾਂ ਦੇ ਵਿੱਚ ਜਿਹੜਾ ਦੇਖ ਸਕਦੇ ਹੋ, ਕਿਉਂਕਿ ਜਿਹੜੇ ਇਹ ਹਾਲਾਤ ਨੇ, ਇਹ ਹਾਲਾਤ ਇੰਨੇ ਕੁ ਚਿੰਤਾਜਨਕ ਇਸ ਸਮੇਂ ਇੱਥੇ ਬਣ ਚੁੱਕੇ ਨੇ, ਕਿਉਂਕਿ ਜੇਕਰ ਇਹਨਾਂ ਹਾਲਾਤਾਂ ਦੇ ਵਿੱਚੋਂ ਨਿਕਲਿਆ ਜਾਵੇ। ਬਾਪੂ ਜੀ ਇਸ ਸਮੇਂ ਸਾਡੇ ਨਾਲ ਮੌਜੂਦ ਨੇ। ਬਾਪੂ ਜੀ, ਕੀ ਨਾਮ ਹੈ ਤੁਹਾਡਾ ਜੀ?
ਗੁਰਜੀਤ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ ਜੀ?
ਵਿਰਕ, ਮੇਰਾ ਪਿੰਡ ਸ਼ਮਸ਼ਾਬਾਦ ਢਾਣੀ ਹੈ ਜੀ।
ਇਹ ਬੰਨ੍ਹ ਲਗਾਤਾਰ ਕਮਜ਼ੋਰ ਹੋ ਰਿਹਾ, ਹੁਣ ਇਸ ਨੂੰ ਇੱਥੇ ਮਜ਼ਬੂਤ ਕੀਤਾ ਜਾ ਰਿਹਾ।
ਹਾਂਜੀ ਹਾਂਜੀ, ਇਹ ਇਹ ਬਹੁਤ ਕੰਮ ਕ- ਜਿਹੜੀ ਔਖੀ ਘੜੀ ਹੋਈ ਖੜੀ ਹੈ। ਲੋਕ ਰਾਤ ਦਿਨ ਵਿਚਾਰੇ ਇੱਕ ਕੀਤੀ ਖੜੇ ਨੇ। ਇਹਨਾਂ ਨੇ ਰਾਤ ਵੀ ਇਹੋ ਹਾਲ ਹੋਇਆ ਰਾਤ।
ਫਾਜ਼ਿਲਕਾ ਦੇ ਵਿੱਚ ਜ਼ੀ ਮੀਡੀਆ ਸਹਿਯੋਗੀ ਕਮਲ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਿਹਾ। ਕਮਲ, ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਪਾਣੀ ਦਾ ਪੱਧਰ ਕਿਹੜੀ ਸਿਚੁਏਸ਼ਨ 'ਚ ਹੈ, ਕਿਸ ਪੋਜੀਸ਼ਨ ਦੇ ਵਿੱਚ ਇਹ ਇਲਾਕੇ ਨੇ?
ਆ ਬਿਲਕੁਲ ਕ੍ਰਿਸ਼ਨ, ਦੇਖੋ ਖਾਸ ਤੌਰ ਤੇ ਪਾਣੀ ਦਾ ਪੱਧਰ ਤਿੰਨ ਚਾਰ ਇੰਚ ਜ਼ਰੂਰ ਘਟਿਆ, ਪਰ ਰਾਹਤ ਨਹੀਂ ਕਹਿ ਸਕਦੇ, ਕਿਉਂਕਿ ਹੁਣ ਇਸ ਤੋਂ ਕੁਝ ਸਮਾਂ ਪਹਿਲਾਂ ਜਿਹੜੇ ਇੱਥੇ ਬਰਸਾਤ ਹੈ ਕਹਿ ਸਕਦੇ ਉਹ ਹੋ ਕੇ ਹਟੀ ਆ, ਜਿਸ ਬਰਸਾਤ ਤੋਂ ਬਾਅਦ ਕਹਿ ਸਕਦੇ ਆ ਜਿਹੜਾ ਇਸ ਇਲਾਕੇ ਦੇ ਵਿੱਚ ਪਾਣੀ ਆ ਉਹ ਕਾਫੀ ਹੱਦ ਤੱਕ ਜਿਹੜਾ ਕੀ ਕਹਿ ਸਕਦੇ ਆ ਤੁਸੀਂ ਉਸ ਤਰੀਕੇ ਨਾਲ ਹੀ ਦੇਖ ਸਕਦੇ ਹੋ ਜਿਸ ਹਿਸਾਬ ਦੇ ਨਾਲ ਇੱਥੇ ਪਾਣੀ ਲਗਾਤਾਰ ਵੱਧ ਰਿਹਾ ਸੀਗਾ, ਤੇ ਉਸੇ ਮੁਤਾਬਿਕ ਇਸ ਇਲਾਕੇ ਦੇ ਵਿੱਚ ਜਿਹੜਾ ਇਹ ਵਾਲੇ ਸ਼ਾਹ ਅਤਾੜ ਦਾ ਇਲਾਕਾ ਹੈ, ਇਸ ਇਲਾਕੇ ਦੇ ਵਿੱਚ ਪਾਣੀ ਜਿਹੜਾ ਲਗਾਤਾਰ ਵਧਿਆ। ਬਹੁਤ ਸਾਰੇ ਪਿੰਡ ਨੇ ਜਿਹੜੇ ਅਜਿਹੇ ਜਿਨ੍ਹਾਂ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਕਹਿ ਸਕਦੇ ਇਸ ਸਮੇਂ ਪਾਣੀ ਹੈ ਕਹਿ ਸਕਦੇ ਆ ਉਹ ਦਾਖਲ ਹੋਇਆ। ਤੁਹਾਨੂੰ ਤਸਵੀਰ ਦਿਖਾਵਾਂਗੇ, ਸਾਹਮਣੇ ਦੀ ਇਹ ਤਸਵੀਰ ਹੈ। ਇਹ ਜਿਹੜੀ ਜਗ੍ਹਾ ਦੇ ਉੱਪਰ ਅਸੀਂ ਇਸ ਸਮੇਂ ਮੌਜੂਦ ਹਾਂ, ਉਸ ਜਗ੍ਹਾ ਦੇ ਉੱਪਰ ਜਿਹੜਾ ਇਸ ਸਮੇਂ ਕਹਿ ਸਕਦੇ ਆ ਸੜਕ ਹੈ, ਇਹ ਸਾਹਮਣੇ ਸੜਕ ਹੈ, ਸੜਕ ਦੇ ਉੱਪਰੋਂ ਦੀ ਤਕਰੀਬਨ ਪਾਣੀ ਲੰਘ ਰਿਹਾ ਅਤੇ ਆਹ ਕਿੱਕਰ ਤੋਂ ਤੁਸੀਂ ਅੱਗੇ ਜਾਓਗੇ ਪਾਣੀ ਪੰਜ ਛੇ ਫੁੱਟ ਦੇ ਆਸ-ਪਾਸ ਪਹੁੰਚ ਜਾਂਦਾ। ਅੱਗੇ ਇਸੇ ਤਰੀਕੇ ਪਾਣੀ ਜਿਹੜਾ ਲਗਾਤਾਰ ਵਧਿਆ, ਲੋਕੀ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਪਰ ਇਸ ਸਮੇਂ ਰਹਿ ਰਹੇ ਨੇ। ਤੁਹਾਨੂੰ ਇੱਥੋਂ ਤਸਵੀਰ ਦਿਖਾਉਣੇ ਆ। ਇੱਕ ਮੈਂ ਆਪਣੇ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਇੱਥੋਂ ਇੱਕ ਤਸਵੀਰ ਤੁਹਾਨੂੰ ਦਿਖਾਈ ਜਾਵੇ। ਸਾਹਮਣੇ ਇੱਕ ਘਰ ਹੈ, ਘਰ ਦੇ ਉੱਪਰ ਇੱਕ ਜਿਹੜਾ ਚਿੱਟੇ ਰੰਗ ਦਾ ਤੰਬੂ ਹੈ ਜਿਹੜਾ ਲਗਾ ਕੇ ਲੋਕੀ ਇਸ ਸਮੇਂ ਉੱਥੇ ਬੈਠੇ ਹੋਏ ਨੇ। ਇਹ ਉੱਥੇ ਜਿਹੜਾ ਕਿ ਆਪਣਾ ਰਹਿਣ ਗੁਜ਼ਾਰਾ ਉਹ ਇਸ ਸਮੇਂ ਕਰਦੇ ਹੋਏ ਦਿਖਾਈ ਦੇ ਰਹੇ ਨੇ। ਦੂਸਰੇ ਪਾਸੇ ਵੱਖ-ਵੱਖ ਜਿਹੜੀਆਂ ਕਿਸ਼ਤੀਆਂ ਨੇ ਇਸ ਸਮੇਂ ਚੱਲਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਗਲੋਬਲ ਸਿੱਖ ਦੀਆਂ ਜੋ ਐਨ ਜੀ ਓ ਆ ਉਹਨਾਂ ਦੀਆਂ ਕਿਸ਼ਤੀਆਂ ਜਿਹੜੀਆਂ ਇੱਥੇ ਚੱਲ ਰਹੀਆਂ ਨੇ। ਇਹ ਜੋਤੀ ਐਨ ਜੀ ਓ ਹੋਵੇ ਉਹਨਾਂ ਦੀਆਂ ਜਿਹੜੀਆਂ ਕਹਿ ਸਕਦੇ ਆ ਇੱਥੇ ਜਿਹੜੀ ਜੋਤੀ ਫਾਊਂਡੇਸ਼ਨ ਉਹਨਾਂ ਦੀ ਜਿਹੜੀਆਂ ਕਿਸ਼ਤੀਆਂ ਨੇ ਇੱਥੇ ਰਾਹਤ ਕੈਂਪ ਲਗਾਤਾਰ ਚੱਲ ਰਹੇ ਨੇ। ਇਸ ਸਮੇਂ ਸਾਡੇ ਨਾਲ ਗਲੋਬਲ ਸਿੱਖ ਸੰਸਥਾ ਤੋਂ ਸਰਦਾਰ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰਦਾਰ ਸਾਹਿਬ, ਸਭ ਤੋਂ ਪਹਿਲਾਂ ਤਾਂ ਕਿਸ ਤਰੀਕੇ ਦੇ ਜਿਹੜੇ ਪ੍ਰਬੰਧ ਨੇ ਗਲੋਬਲ ਸਿੱਖ ਐਨ ਜੀ ਓ ਵੱਲੋਂ, ਕਿਸ ਤਰੀਕੇ ਦੀਆਂ ਇੱਥੇ ਸਹੂਲਤਾਂ ਦਿੱਤੀਆਂ ਜਾ ਰਹੀਆਂ?
ਵੀਰ ਜੀ, ਅਸੀਂ ਜੋ ਸਾਡੇ ਤੋਂ ਬਣ ਪਾ ਰਿਹਾ, ਜੋ ਇੱਥੇ ਲੋਕਲ ਸੰਗਤ ਮੰਗ ਰਹੀ ਹੈ, ਜਿਵੇਂ ਰਾਸ਼ਨ ਹੋ ਗਿਆ, ਤਰਪਾਲਾਂ ਹੋ ਗਈਆਂ ਜਾਂ ਉਹਨਾਂ ਦੇ ਜਿਹੜੇ ਪਸ਼ੂ ਹੈਗੇ ਨੇ, ਉਹਨਾਂ ਨੂੰ ਰੈਸਕਿਊ ਕਰਨਾ, ਉਹ ਸਭ ਰਾਤ ਘਰ ਸਾਰੇ ਚੱਲਦੇ ਪਏ ਨੇ ਫਿਲਹਾਲ।
ਹੂੰ ਹੂੰ ਇਹ ਕਿਸ਼ਤੀ ਤੁਹਾਡੀ ਹੈ, ਗਲੋਬਲ ਸਿੱਖ ਦੀ ਹੈ?
ਹਾਂਜੀ, ਇਹ ਗਲੋਬਲ ਸਿੱਖ ਦੀ ਹੈ ਜੀ।
ਹੂੰ ਇਸ ਤਰੀਕੇ ਦੀਆਂ ਕਿੰਨੀਆਂ ਕਿਸ਼ਤੀਆਂ ਇੱਥੇ ਇਸ ਸਮੇਂ ਚੱਲ ਰਹੀਆਂ ਨੇ?
ਵੀਰ ਜੀ, ਅਸੀਂ ਸ਼ੁਰੂ ਤੋਂ ਦੋ ਤੋਂ ਕੀਤਾ ਸੀਗਾ, ਅੱਜ ਦੀ ਡੇਟ ਬਾਰਾਂ ਹੈਗੀਆਂ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ।
ਹੂੰ ਅੱਛਾ, ਇਸ ਇਲਾਕੇ 'ਚ ਹੀ ਬਾਰਾਂ ਚੱਲ ਰਹੀਆਂ ਨੇ ਜਾਂ ਵੱਖ-ਵੱਖ?
ਨਹੀਂ, ਐਸੇ ਇਲਾਕੇ ਸਾਡੇ ਕੋਲ ਚਾਰ ਪੰਜ ਹੈਗੇ ਨੇ, ਬਾਕੀ ਗੁਰਦਾਸਪੁਰ ਇਲਾਕੇ 'ਚ ਹੈਗੇ ਨੇ, ਅਜਨਾਲਾ ਗੁਰਦਾਸਪੁਰ।
ਹੂੰ ਲੋਕਾਂ ਤੱਕ ਰਾਸ਼ਨ ਵਗੈਰਾ ਪਹੁੰਚਾਉਣਾ, ਉਹ ਵੀ ਸਾਰਾ ਗਲੋਬਲ ਸਿੱਖ ਐਨਜੀਓ ਵੱਲੋਂ ਪਹੁੰਚਾਇਆ ਜਾ ਰਿਹਾ,
ਹਾਂਜੀ, ਇਹ ਕਿਸ਼ਤਾਂ ਦੇ ਰਾਹੀਂ ਵਰਤਾ ਰਹੇ।
ਰੈਸਕਿਊ ਵਗੈਰਾ ਵੀ ਕੀਤਾ ਜਾ ਰਿਹਾ?
ਹਾਂਜੀ, ਬਿਲਕੁਲ ਵੀਰ ਜੀ, ਬਿਲਕੁਲ।
ਆ ਬਿਲਕੁਲ। ਦੇਖੋ, ਖਾਸ ਤੌਰ ਤੇ ਕ੍ਰਿਸ਼ਨ, ਕਿਉਂਕਿ ਇਹ ਕਿਸ਼ਤੀ ਜਿਹੜੀ ਇਹ ਕਹਿ ਸਕਦੇ ਗਲੋਬਲ ਸਿੱਖ ਜੋ ਸੰਸਥਾ ਉਸ ਸੰਸਥਾ ਦੀ ਹੈ, ਕਿਉਂਕਿ ਵੱਡੇ ਪੱਧਰ ਤੇ ਜਦੋਂ ਕਹਿ ਸਕਦੇ ਹੜ੍ਹ ਆਏ ਤਾਂ ਉਹਨਾਂ ਹੜ੍ਹਾਂ ਦੇ ਦਰਮਿਆਨ ਕਹਿ ਸਕਦੇ ਇੱਕ ਵੱਡੇ ਐਨਜੀਓ ਦੇ ਤੌਰ ਤੇ ਜਿਹੜਾ ਕਿ ਜਾਂ ਕਹਿ ਸਕਦੇ ਸਮਾਜ ਸੇਵੀ ਸੰਸਥਾ ਦੇ ਤੌਰ ਤੇ ਇਹ ਗਲੋਬਲ ਸਿੱਖ ਹੈ ਜੋ ਸੰਸਥਾ ਉਹ ਕੰਮ ਕਰਦੀ ਹੋਈ ਦਿਖਾਈ ਦੇ ਰਹੀ ਹੈ। ਤੁਸੀਂ ਦੇਖ ਸਕਦੇ ਹੋ ਟੀ-ਸ਼ਰਟਾਂ ਪਾਈਆਂ ਹੋਈਆਂ ਨੇ, ਜਦੋਂ ਵੀ ਕਹਿ ਸਕਦੇ ਇਹ ਟੀ-ਸ਼ਰਟ ਦਿਖ ਜਾਵੇ ਕਿਤੇ, ਕਹਿ ਸਕਦੇ ਜਿੱਥੇ ਕੋਈ ਅਜਿਹੇ ਹਾਲਾਤ ਹੋਣ ਤਾਂ ਲੋਕਾਂ ਦੇ ਚਿਹਰੇ ਤੇ ਆਪਣੇ ਆਪ ਜਿਹੜੀ ਖੁਸ਼ੀ ਆ ਜਾਂਦੀ ਹੈ ਕਿ ਉਹਨਾਂ ਦੀ ਬਾਂਹ ਫੜਨ ਵਾਲਾ ਕੋਈ ਤਾਂ ਕੋਈ ਇਸ ਇਲਾਕੇ ਦੇ ਵਿੱਚ ਆ ਗਿਆ, ਹੁਣ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ। ਭਾਜੀ ਵੀ ਸਾਡੇ ਨਾਲ ਇਸ ਸਮੇਂ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਜੀ, ਜਿਸ ਤਰੀਕੇ ਮੈਂ ਜ਼ਿਕਰ ਕੀਤਾ ਕਿ ਜਦੋਂ ਇਹ ਟੀ-ਸ਼ਰਟ ਲੋਕੀ ਦੇਖ ਲੈਂਦੇ ਹੋਣੇ ਆ, ਉਦੋਂ ਤਾਂ ਲੋਕਾਂ ਦੇ ਹੌਸਲੇ ਬੁਲੰਦ ਹੋ ਜਾਂਦੇ ਹੋਣੇ ਕਿ ਕੋਈ ਬਾਂਹ ਫੜਨ ਵਾਲਾ ਸਾਡੇ ਆ ਗਿਆ।
ਲੋਕਾਂ ਨੂੰ ਉਮੀਦ ਵੇ ਵੀ ਠੀਕ ਹੈ ਵੀ ਸੰਗਤ ਨੇ ਜਾਂ ਮਹਾਰਾਜ ਨੇ ਸਾਡੀ ਸੁਣੀ ਹੈ, ਵੀ ਚਲੋ ਅਸੀਂ ਵੀ ਸੰਗਤ ਦੇ ਸਹਾਰੇ ਹੀ ਇੱਥੇ ਤੁਰ ਰਹੇ ਹਾਂ, ਵੀ ਸੰਗਤ ਨੇ ਸਹਿਯੋਗ ਪਾਇਆ ਤਾਂ ਇਹ ਗਲੋਬਲ ਸਿੱਖ ਜਿਹੜੀ ਸੰਸਥਾ ਹੈ ਸਾਰਿਆਂ ਤੱਕ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਤੱਕ ਜਿਹੜਾ ਸਮਾਨ ਹੈ ਮੁਹੱਈਆ ਕਰਾ ਪਾ ਰਹੀ ਹੈ।
ਹੂੰ ਹੂੰ ਅੰਦਰ ਤੁਸੀਂ ਗਏ ਹੋਵੋਗੇ ਕਿਸ਼ਤੀਆਂ ਲੈ ਕੇ, ਅੰਦਰ ਪਿੰਡਾਂ ਦੇ ਵਿੱਚ ਕਿੰਨੇ ਕਿੰਨੇ ਫੁੱਟ ਪਾਣੀ ਹੈ ਤਕਰੀਬਨ, ਘਰਾਂ ਦੇ ਵਿੱਚ ਵੀ ਪਾਣੀ ਹੈ ਮੈਨੂੰ ਲੱਗਦਾ।
ਭਾਜੀ, ਇਸ ਟਾਈਮ ਕਈ ਘਰ ਉੱਚੇ ਨੇ ਤੇ ਮੇਨ ਇੱਥੇ ਤਿੰਨ ਪਾੜ ਪੈਂਦੇ ਦਰਿਆ ਦੇ, ਤੇ ਉਹਦੇ ਕਰਕੇ ਵੀ ਜਿਹੜੇ ਚੌਦਾਂ ਪਿੰਡ ਨੇ ਅੰਦਰ ਜ਼ੀਰੋ ਫੈਂਸਿੰਗ ਲਾਗੇ ਤੱਕ ਦੇ, ਤੇ ਇਹ ਲਾ ਲਓ ਵੀ ਲੋਕੀ ਦਰਿਆ ਕਰਕੇ ਜਿਹੜੇ ਡੰਗਰ ਵੀ ਨਹੀਂ ਬਾਹਰ ਕੱਢ ਪਾ ਰਹੇ ਕਿਉਂਕਿ ਫਲੋ ਬਹੁਤ ਤੇਜ਼ ਹੈ।
ਹੂੰ ਹੂੰ ਹੂੰ
ਜਿਹੜਾ ਦਰਿਆ ਦਾ ਜਿਹੜਾ ਡੈਪਥ ਹੈਗੀ ਹੈ ਉਹ ਬਾਈ ਤੋਂ ਤੇਈ ਫੁੱਟ ਹੈਗੀ ਹੈ, ਤੇ ਜਿਹੜੀ ਪੈਲੀਆਂ ਦਾ ਪਾਣੀ ਹੈ ਉਹ ਅੱਠ ਤੋਂ ਦਸ ਫੁੱਟ ਬਾਰਾਂ ਫੁੱਟ ਜਿਹੜਾ ਹੈਗਾ ਇਸ ਟਾਈਮ।
ਅੱਛਾ। ਹੂੰ ਉਸ ਕਰਕੇ ਪਾਣੀ ਦੇ ਫਲੋ ਕਰਕੇ ਤੇ ਪਾਣੀ ਦੇ ਪੱਧਰ ਕਰਕੇ ਮੈਨੂੰ ਲੱਗਦਾ ਪਸ਼ੂਆਂ ਦੀ ਸਭ ਤੋਂ ਵੱਡੀ ਦਿੱਕਤ ਆ ਰਹੀ ਹੋਣੀ ਇਸ ਸਮੇਂ।
ਲੋਕਾਂ ਨੂੰ ਫਿਰ ਇਹ ਵੀ ਹੈ ਵੀ ਚੋਰੀ ਦਾ ਸਮਾਨ ਚੋਰੀ ਨਾ ਹੋ ਜੇ, ਸਮਾਨ ਜਿਹੜਾ ਕੀਮਤੀ ਸਮਾਨ ਪਿਆ ਵੀ ਉਹ ਵੀ ਨਾ ਹੋ ਜੇ, ਤਾਂ ਵੀ ਕੋਈ ਦੋ ਦੋ ਤਿੰਨ ਤਿੰਨ ਜਾਣੇ ਜਿਹੜੇ ਉਹ ਰੁਕ ਰਹੇ ਨੇ ਉੱਥੇ।
ਹੂੰ ਤਾਂ ਬਿਲਕੁਲ ਦੇਖੋ ਕ੍ਰਿਸ਼ਨ, ਕਿਉਂਕਿ ਦੋ ਦੋ ਤਿੰਨ ਤਿੰਨ ਲੋਕ ਨੇ ਜਿਹੜੇ ਘਰਾਂ ਦੇ ਵਿੱਚ ਰੁਕ ਰਹੇ ਨੇ, ਕਿਉਂਕਿ ਲੋਕਾਂ ਨੂੰ ਕਿਤੇ ਨਾ ਕਿਤੇ ਖਦਸ਼ਾ। ਤੁਹਾਨੂੰ ਇਸ ਪਾਸੇ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਅੱਗੇ ਜਾ ਕੇ, ਕਿਉਂਕਿ ਦੇਖੋ ਇਹ ਜਿਹੜਾ ਵਾਲੇਸ਼ਾਹ ਅਤਾੜ ਵਾਲਾ ਪੁਲ ਹੈ, ਇਸ ਪੁਲ ਦੇ ਉੱਪਰ ਲਗਾਤਾਰ ਜਿਹੜੀਆਂ ਸੰਸਥਾ ਚੱਲ ਰਹੀਆਂ ਨੇ, ਸੰਸਥਾ ਵੱਲੋਂ ਕੰਮ ਕੀਤਾ ਜਾ ਰਿਹਾ। ਜਿਸ ਤਰੀਕੇ ਗਲੋਬਲ ਸਿੱਖ ਸੰਸਥਾ ਇਹਨਾਂ ਵੱਲੋਂ ਜਿਹੜਾ ਇੱਥੇ ਕੰਮ ਕੀਤਾ ਜਾ ਰਿਹਾ, ਉਸੇ ਤਰੀਕੇ ਇੱਥੇ ਜੋਤੀ ਫਾਊਂਡੇਸ਼ਨ ਹੈ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਤਸਵੀਰਾਂ ਦੇ ਵਿੱਚ ਜਿਹੜਾ ਕਹਿ ਸਕਦੇ ਆ ਇਹ ਹਾਲਾਤ ਨੇ, ਕਿਉਂਕਿ ਹਾਲਾਤ ਬਹੁਤ ਚਿੰਤਾਜਨਕ ਨੇ ਅਤੇ ਇੱਥੇ ਜਿਹੜਾ ਲਗਾਤਾਰ ਕਹਿ ਸਕਦੇ ਆ ਵੱਖ-ਵੱਖ ਸੰਸਥਾ ਇਸ ਸਮੇਂ ਕੰਮ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਮੈਮ ਸਾਡੇ ਨਾਲ ਮੌਜੂਦ ਨੇ। ਮੈਮ, ਤੁਹਾਡੀ ਫਾਊਂਡੇਸ਼ਨ ਵੱਲੋਂ ਲਗਾਤਾਰ ਇੱਥੇ ਕੰਮ ਕੀਤਾ ਜਾ ਰਿਹਾ, ਕਿਹੋ ਜਿਹੇ ਕਾਰਜ ਜਿਹੜੇ ਇੱਥੇ ਇਸ ਸਮੇਂ ਇਹ ਕੀਤੇ ਜਾ ਰਹੇ ਨੇ?
ਇਹ ਤੁਸੀਂ ਆਪ ਹੀ ਦੇਖ ਰਹੇ ਹੋ ਜੀ, ਇਸ ਸਮੇਂ ਬਾਰਿਸ਼ ਬਹੁਤ ਪੈ ਕੇ ਹਟੀ ਹੈ। ਸਾਡੀ ਬੋਟ ਹੁਣੇ ਹੀ ਵਾਪਸ ਆਈ ਹੈ। ਕਾਫੀ ਜ਼ਿਆਦਾ ਬਾਰਿਸ਼ ਪੈ ਗਈ ਹੈ ਜੀ, ਪਾਣੀ ਦਾ ਬਹਾਵ ਵੀ ਬਹੁਤ ਤੇਜ਼ ਹੋ ਗਿਆ ਸੀਗਾ, ਤਾਂ ਮਤਲਬ ਇੱਕ ਤਰ੍ਹਾਂ ਤੇ ਜਾਨ ਤੇ ਖੇਡਣ ਵਾਲੀ ਗੱਲ ਹੋਈ ਪਈ ਹੈ।
ਕਿਉਂਕਿ ਉਹੋ ਜਿਹੇ ਮੌਸਮ ਦੇ ਵਿੱਚ ਮੈਨੂੰ ਲੱਗਦਾ ਛੱਲਾਂ ਵੱਜਣ ਲੱਗ ਜਾਂਦੀਆਂ ਅੰਦਰ ਦਰਿਆ ਦੇ ਵਿੱਚ।
ਛੱਲਾਂ ਵੱਜਣ ਲੱਗ ਗਈਆਂ ਸੀ, ਤੁਹਾਡੇ ਸਾਹਮਣੇ ਸੀ, I think ਤੁਸੀਂ ਹੁਣੇ ਸੀਗੇ ਹੀ ਜੀ।
ਹੂੰ
ਇੱਕੋਦਮ ਬਾਰਿਸ਼ ਤੇ ਤੂਫਾਨ ਕਾਫੀ ਆ ਗਿਆ ਸੀਗਾ ਤੇ ਪਰ ਕਰ ਰਹੇ ਹਾਂ ਜੀ, ਸੇਵਾ ਕਰ ਰਹੇ ਹਾਂ।
ਹੂੰ
ਕਈ ਲੋਕਾਂ ਨੂੰ ਬਾਹਰ ਕੱਢਣ ਦੀ ਲੋੜ ਪੈ ਜਾਂਦੀ ਹੈ, ਕਈ ਵਾਰੀ ਡਾਕਟਰਸ ਲੈ ਕੇ ਜਾਣੇ ਹੁੰਦੇ ਆ ਜੀ, ਉਹ ਐਨ ਡੀ ਆਰ ਐਫ ਦੀ ਟੀਮ ਲੈ ਜਾਂਦੀ ਹੈ ਜੀ ਡਾਕਟਰਸ ਨੂੰ ਤਾਂ। ਬਟ ਕਈ ਵਾਰੀ ਅਰਜੈਂਟਲੀ ਕਿਸੇ ਲੋਕਾਂ ਨੇ ਪਿੰਡਾਂ ਚੋਂ ਨਿਕਲਣਾ ਹੁੰਦਾ ਹੈ, ਕੋਈ ਸਿਚੁਏਸ਼ਨ ਇਹੋ ਜਿਹੀ ਬਣ ਜਾਂਦੀ ਹੈ, ਲੋਕਾਂ ਨੂੰ ਇਵੈਕੂਏਟ ਕਰਨਾ, ਲੋਕਾਂ ਨੂੰ ਹੈਲਪ ਕਰਨਾ, ਜੋ ਉਹਨਾਂ ਦੀ ਜ਼ਰੂਰਤ ਹੁੰਦੀ ਹੈ। ਉੱਥੇ ਬੈਠੇ ਉਹ ਤਾਂ ਆ ਨਹੀਂ ਸਕਦੇ, ਉਹ ਫੋਨ ਕਰ ਦਿੰਦੇ ਆ, ਪਾਣੀ ਦੀ ਲੋੜ ਹੈ, ਓ ਆਰ ਐਸ ਦੀ ਲੋੜ ਹੈ, ਕੋਈ ਬਿਮਾਰ ਹੈ, ਦਵਾਈਆਂ ਦੀ ਲੋੜ ਹੈ।
ਕਿੰਨੀ ਗਿਣਤੀ ਦੇ ਵਿੱਚ ਮੈਮ ਇਸ ਸਮੇਂ ਲੋਕ ਹੈਗੇ ਨੇ ਪਿੰਡਾਂ ਦੇ ਵਿੱਚ? ਇਹ ਜਿਹੜਾ ਪੁਆਇੰਟ ਹੈ ਕਿੰਨੇ ਕੁ ਪਿੰਡਾਂ ਨੂੰ ਲਗਭਗ ਕਵਰ ਕਰ ਰਿਹਾ?
ਚੌਦਾਂ ਪਿੰਡ ਹੈ ਜੀ ਆਪਣੇ ਪਿੱਛੇ, ਉਹ ਜਿਹੜੇ ਬਿਲਕੁਲ ਡੁੱਬੇ ਹੋਏ ਆ। ਉਹ ਚੌਦਾਂ ਪਿੰਡਾਂ 'ਚ ਹਰੇਕ ਘਰ ਵਿੱਚ ਐਟਲੀਸਟ ਦੋ ਦੋ ਮੈਂਬਰਸ ਬੈਠੇ ਹੋਏ ਆ। ਜੋ ਉਹਨਾਂ ਦੇ ਕੈਟਲ ਹੈ, ਬਾਕੀ ਪਸ਼ੂ ਹੈ, ਉਹ ਤਾਂ ਹੈਗੇ ਹੀ ਹੈਗੇ ਹੈ। ਸੋ ਬਾਕੀ ਹਰੇਕ ਘਰ ਵਿੱਚ ਦੋ ਦੋ ਲੋਕ ਹੈ। ਉਹਨਾਂ ਨੇ ਆਪਦੇ ਕਈ ਵਾਰੀ ਓਲਡ ਪੀਪਲ ਨੂੰ ਬਾਹਰ ਭੇਜਤਾ ਹੈ, ਬੱਚੇ ਬਾਹਰ ਭੇਜਤੇ, ਬਟ ਹਜੇ ਵੀ ਅੰਦਰ ਬਹੁਤ ਬੱਚੇ ਹੈ, ਕਿਉਂਕਿ ਉਹ ਮਦਰਸ ਤੋਂ ਬਿਨਾਂ ਆ ਨਹੀਂ ਸਕਦੇ, ਤਾਂ ਉਹਨਾਂ ਦੇ ਤਾਂ ਹਾਲਾਤ ਬੁਰੇ ਹੀ ਹੈ।
ਬਿਲਕੁਲ। ਪਾਣੀ ਵਗੈਰਾ ਘਟ ਰਿਹਾ ਜਾਂ ਉੱਥੇ ਹੀ ਸਟੇਬਲ ਇਸ ਸਮੇਂ ਪਾਣੀ?
ਬਿਲਕੁਲ ਨਹੀਂ ਜੀ, ਇਨਫੈਕਟ ਹੁਣੇ ਬਾਰਿਸ਼ ਨਾਲ ਵਧਿਆ
ਹੂੰ ਬਾਰਿਸ਼ ਕਰਕੇ ਤਾਂ ਅਸਰ ਪਿਆ ਜਾਣੀ ਕਿ ਹਨਾ ਪਾਣੀ ਤੇ।
ਪਿਆ ਹਨ। I think ਪਿੱਛੋਂ ਵੀ ਜ਼ਿਆਦਾ ਆਇਆ, ਤਾਂ ਥੋੜਾ ਜਿਹਾ ਇੱਥੋਂ ਅਸੀਂ ਮਾਰਕ ਕਰਦੇ ਹੁੰਦੇ ਆ ਵੀ ਕਿੱਥੋਂ ਤੱਕ ਹੈਗਾ, ਉਹ ਥੋੜਾ ਜਿਹਾ ਅੱਜ ਵਧਿਆ ਹੀ ਹੈ।
ਅੱਛਾ, ਕਿੰਨੇ ਦਿਨ ਹੋ ਗਏ ਤੁਹਾਡੇ ਵੱਲੋਂ ਇੱਥੇ ਫਾਊਂਡੇਸ਼ਨ ਵੱਲੋਂ ਕੰਮ ਕਰਦੇ ਹੋ?
ਹਾਂਜੀ, ਅੱਜ ਏਟਥ ਡੇ ਹੈ ਜੀ ਸਾਡੀ ਫਾਊਂਡੇਸ਼ਨ ਦਾ ਇੱਥੇ ਪ੍ਰੋਪਰ ਆਪਰੇਸ਼ਨ ਦਾ, ਉਦੋਂ ਪਹਿਲਾਂ ਵੀ ਕਰ ਰਹੇ ਸੀ। Eighth day with the boat. ਹਾਂਜੀ।
ਤਾਂ ਬਿਲਕੁਲ ਦੇਖੋ, ਖਾਸ ਤੌਰ ਤੇ ਜਿਹੜੀਆਂ ਵੱਖ-ਵੱਖ ਸੰਸਥਾ ਨੇ ਕ੍ਰਿਸ਼ਨ, ਚਾਹੇ ਉਹ ਜੋਤੀ ਫਾਊਂਡੇਸ਼ਨ ਹੋਣ ਹੋਵੇ, ਚਾਹੇ ਕਹਿ ਸਕਦੇ ਗਲੋਬਲ ਸਿੱਖ ਹੋਵੇ, ਇਹ ਚਾਹੇ ਕਹਿ ਸਕਦੇ ਇੱਥੇ ਐਨਡੀਆਰਐਫ ਦੀਆਂ ਟੀਮਾਂ ਲਗਾਈਆਂ ਗਈਆਂ ਨੇ, ਤਾਂ ਲਗਾਤਾਰ ਜਿਹੜੀਆਂ ਕਹਿ ਸਕਦੇ ਆ ਇਸ ਸਮੇਂ ਇੱਥੇ ਟੀਮਾਂ ਕੰਮ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਜਿਨ੍ਹਾਂ ਵੱਲੋਂ ਲਗਾਤਾਰ ਲੋਕਾਂ ਨੂੰ ਰੈਸਕਿਊ ਕਰਨਾ ਹੋਵੇ, ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾਉਣ ਦੀ ਗੱਲ ਹੋਵੇ, ਲੋਕਾਂ ਤੱਕ ਰਾਸ਼ਨ ਪਾਣੀ ਵਗੈਰਾ ਜਾਂ ਤਰਪਾਲ ਵਗੈਰਾ ਪਹੁੰਚਾਉਣ ਦੀ ਕੋਸ਼ਿਸ਼ ਹੋਵੇ। ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਹੁੰਦਾ ਕੀ ਹੈ, ਜਿਸ ਤਰੀਕੇ ਉਹ ਸਾਹਮਣੇ ਵੀ ਘਰ ਆ, ਉਹ ਸਾਹਮਣੇ ਵੀ ਘਰ ਦੇ ਵਿੱਚ ਪਾਣੀ ਆ ਅਤੇ ਲੋਕੀ ਆਪਣਾ ਘਰ-ਬਾਰ ਨਹੀਂ ਛੱਡਦੇ, ਕਿਉਂਕਿ ਲੋਕਾਂ ਨੂੰ ਇਹ ਖਤਰਾ ਹੁੰਦਾ ਕਿ ਜੇਕਰ ਅਸੀਂ ਆਪਦਾ ਘਰ-ਬਾਰ ਛੱਡ ਦਿੱਤਾ ਤਾਂ ਸਾਡੇ ਘਰ ਦੇ ਵਿੱਚ ਚੋਰੀ ਨਾ ਹੋ ਜਾਵੇ। ਤਾਂ ਉਹ ਲੋਕਾਂ ਨੇ ਕੀ ਕੀਤਾ ਕਿ ਆਪਣੇ ਜਿਹੜੇ ਬਾਲ ਬੱਚੇ ਸੀਗੇ ਜਾਂ ਬਜ਼ੁਰਗ ਸੀਗੇ, ਉਹ ਲੋਕਾਂ ਨੇ ਆਪਦੇ ਆਪਦੇ ਘਰਾਂ ਦੇ ਵਿੱਚੋਂ ਜਿਹੜੇ ਕੱਢ ਲਏ ਨੇ। ਜਿਹੜੇ ਲੋਕ ਕਿਸੇ ਦੇ ਸਮੇਂ ਵਿਅਕਤੀ ਤੈਰਨਾ ਜਾਣਦੇ ਨੇ, ਉਹੀ ਇਸ ਸਮੇਂ ਘਰਾਂ ਦੇ ਵਿੱਚ ਰਹਿ ਰਹੇ ਨੇ ਅਤੇ ਇਹਨਾਂ ਲੋਕਾਂ ਤੱਕ ਜਿਹੜੇ ਲੋਕੀ ਇਸ ਸਮੇਂ ਘਰਾਂ ਦੇ ਵਿੱਚ ਰਹਿ ਰਹੇ ਨੇ, ਉਹਨਾਂ ਕੋਈ ਦਵਾਈ ਬੂਟੀ ਦੀ ਜ਼ਰੂਰਤ ਹੁੰਦੀ ਹੈ ਜਾਂ ਕਿਸੇ ਦੇ ਕੋਈ ਕਿਸੇ ਵੀ ਤਰੀਕੇ ਦੀ ਜ਼ਰੂਰਤ ਹੁੰਦੀ ਹੈ, ਤਾਂ ਉਸ ਸਹੂਲਤ ਨੂੰ ਵੇਖਦਿਆਂ ਹੋਇਆਂ ਜਿਹੜੀਆਂ ਇੱਥੇ ਸੰਸਥਾ ਲੱਗੀਆਂ ਨੇ, ਜਿਨ੍ਹਾਂ ਵੱਲੋਂ ਲਗਾਤਾਰ ਇੱਥੇ ਕੰਮ ਕੀਤਾ ਜਾ ਰਿਹਾ ਹੈ ਅਤੇ ਇਹਨਾਂ ਸੰਸਥਾ ਵੱਲੋਂ ਜਦੋਂ ਤਾਲਮੇਲ ਕਰਕੇ ਲੋਕਾਂ ਦੇ ਨਾਲ ਉਹਨਾਂ ਲੋਕਾਂ ਤੱਕ ਜਿਹੜੀ ਕਿ ਸਹੂਲਤ ਹੈ ਇਸ ਸਮੇਂ ਪਹੁੰਚਾਈ ਜਾ ਰਹੀ ਹੈ। ਹਾਲਾਂਕਿ ਜਿਸ ਤਰੀਕੇ ਅਸੀਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀਗੇ ਕਿ ਬੱਦਲਬਾਈ ਜ਼ਰੂਰ ਸੀਗੀ ਅਤੇ ਬੱਦਲਬਾਈ ਤੋਂ ਬਾਅਦ ਇੱਕਦਮ ਇੱਥੇ ਤੇਜ਼ ਰਫ਼ਤਾਰ ਮੀਂਹ ਲੈ ਪਿਆ। ਤੇਜ਼ ਰਫ਼ਤਾਰ ਮੀਂਹ ਲੈਣ ਤੋਂ ਬਾਅਦ ਜਿਹੜਾ ਇਸ ਇਲਾਕੇ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਉਹ ਇੱਕ ਅੱਧੀ ਉਂਗਲ ਜ਼ਰੂਰ ਹੈ ਜਿਹੜਾ ਕਿ ਪਾਣੀ ਦਾ ਪੱਧਰ ਆ ਉਹ ਵਧਿਆ, ਕਿਉਂਕਿ ਰਫ਼ਤਾਰ ਬਹੁਤ ਤੇਜ਼ ਸੀ ਮੀਂਹ ਬਾਰਿਸ਼ ਦੀ ਅਤੇ ਹਵਾ ਵੀ ਬਹੁਤ ਤੇਜ਼ ਜਿਹੜੀ ਚੱਲ ਰਹੀ ਸੀ। ਪਰ ਜਿਹੜਾ ਰਾਹਤ ਇਹ ਰਹੀ ਹੈ ਕਿ ਬਾਰਿਸ਼ ਜ਼ਿਆਦਾ ਸਮਾਂ ਨਹੀਂ ਹੋਈ, ਪੰਦਰਾਂ ਵੀਹ ਮਿੰਟ ਹੀ ਬਾਰਿਸ਼ ਹੋਈ ਹੈ। ਪੰਦਰਾਂ ਵੀਹ ਮਿੰਟਾਂ ਤੋਂ ਬਾਅਦ ਜਿਹੜਾ ਬਾਰਿਸ਼ ਹੈ ਇੱਥੋਂ ਖਤਮ ਹੋ ਗਈ, ਤਾਂ ਉਸ ਤੋਂ ਬਾਅਦ ਹੁਣ ਦੁਬਾਰਾ ਤੋਂ ਰਾਹਤ ਕਾਰਜ ਜਿਹੜਾ ਉਹ ਸ਼ੁਰੂ ਹੋਏਗਾ, ਕਿਉਂਕਿ ਜਦੋਂ ਅਜਿਹੇ ਹਾਲਾਤ ਹੋਣ ਤਾਂ ਆਮ ਜਿਹੀ ਗੱਲ ਹੈ ਕਿ ਉਹ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਬਾਰਿਸ਼ ਤੇਜ਼ ਹੋ ਜਾਵੇ ਤਾਂ ਉਸ ਦਰਮਿਆਨ ਕਿਸ਼ਤੀ ਵੀ ਦਰਿਆ ਦੇ ਵਿੱਚ ਚੱਲਣੀ ਔਖੀ ਹੋ ਜਾਂਦੀ ਹੈ। ਇਸ ਤੋਂ ਪਹਿਲਾਂ ਇੱਕ ਐਨ ਡੀ ਆਰ ਐਫ ਦੀ ਕਿਸ਼ਤੀ ਗਈ ਸੀ ਅੰਦਰ, ਤਾਂ ਜਦੋਂ ਉਹਨਾਂ ਦੀ ਕਿਸ਼ਤੀ ਅੰਦਰ ਗਈ ਆ, ਇੱਥੋਂ ਕਿਲੋ ਡੇਢ ਕਿਲੋਮੀਟਰ ਅੰਦਰ ਗਈ ਆ, ਤਾਂ ਨਾਲ ਦੀ ਨਾਲ ਤੇਜ਼ ਬਾਰਿਸ਼ ਸ਼ੁਰੂ ਹੋ ਗਈ। ਤੇਜ਼ ਬਾਰਿਸ਼ ਸ਼ੁਰੂ ਹੋਣ ਤੋਂ ਬਾਅਦ ਕਿਸ਼ਤੀ ਹੈ ਜੋ ਡੋਲੇ ਖਾਣੇ ਸ਼ੁਰੂ ਕਰਨ ਲੱਗ ਪੈਂਦੀ ਆ। ਜੋ ਕਹਿ ਸਕਦੇ ਆ ਅੰਦਰ ਦਰਿਆ ਦੇ ਇਲਾਕੇ ਦੇ ਵਿੱਚ ਜੋ ਬਾਰਿਸ਼ ਹੁੰਦੀ ਹੈ ਤਾਂ ਦਰਿਆ ਦੇ ਛੱਲਾਂ ਦੇ ਕਰਕੇ ਕਿਸ਼ਤੀ ਡੋਲੇ ਖਾਣ ਲੱਗ ਪਈ, ਜਿਸ ਤੋਂ ਬਾਅਦ ਉਹਨਾਂ ਨੇ ਕੋਸ਼ਿਸ਼ ਜਿੰਨੀ ਵੀ ਕੋਸ਼ਿਸ਼ ਕੀਤੀ ਲੋਕਾਂ ਤੱਕ ਪਹੁੰਚ ਕੇ ਵਾਪਸ ਉਹ ਕਿਸ਼ਤੀ ਵਾਲੇ ਇਹ ਪਹੁੰਚੇ, ਤਾਂ ਬੜਾ ਔਖਾ ਹੋ ਜਾਂਦਾ ਇਹੋ ਜਿਹੇ ਹਾਲਾਤਾਂ ਦੇ ਵਿੱਚ ਰਹਿਣਾ। ਤੇ ਸਾਹਮਣੇ ਤੁਸੀਂ ਤਸਵੀਰ ਦੇਖੋਗੇ, ਇਸੇ ਸੜਕ ਦੇ ਉੱਪਰੋਂ ਦੀ ਇੱਕ ਜਿਹੜੀ ਕਿਸ਼ਤੀ ਆ ਉਹ ਹੋਰ ਆ ਰਹੀ ਹੈ। ਰਾਜਸਥਾਨ ਤੋਂ ਜਿਹੜੇ ਕਹਿ ਸਕਦੇ ਆ ਮੁਸਲਿਮ ਭਾਈਚਾਰੇ ਤੋਂ ਜਿਹੜੇ ਵੀਰ ਨੇ ਉਹ ਆਏ ਨੇ, ਉਹਨਾਂ ਵੱਲੋਂ ਜਿਹੜੇ ਇੱਥੇ ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਉਹਨਾਂ ਦਾ ਕਹਿਣਾ ਸੀਗਾ ਕਿ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਨਾਲ ਦੀ ਨਾਲ ਜਿਹੜੇ ਇੱਥੇ ਪਹੁੰਚੇ ਤੇ ਲੋਕਾਂ ਤੱਕ ਸਹੂਲਤ ਪਹੁੰਚਾਉਣੀ ਸ਼ੁਰੂ ਕਰ ਦਿੱਤੀ।
ਬਿਲਕੁਲ, ਪਰ ਕਮਲ ਦੇਖੋ ਹਾਲਾਤ ਬੜੇ ਦੇਖਿਓ ਸੈਂਸਿਟਿਵ ਬਣੇ ਹੋਏ ਹੈ, ਇਹ ਕਦ ਤੱਕ ਜਿਹੜਾ ਇਹ ਸਭ ਕੁਝ ਠੀਕ ਹੋ ਜਾਏਗਾ? ਫਿਲਹਾਲ ਫਸਲਾਂ ਦੇਖੋ ਮਰ ਗਈਆਂ, ਆਉਣ ਵਾਲਾ ਸਮਾਂ ਬੜਾ ਚਿੰਤਤ ਹੈ ਇਹਨਾਂ ਕਿਸਾਨ ਭਰਾਵਾਂ ਲਈ।
ਦੇਖੋ ਕ੍ਰਿਸ਼ਨ, ਇਸ ਹਾਲਾਤਾਂ ਦੇ ਵਿੱਚੋਂ ਜੇਕਰ ਨਿਕਲਣਾ ਤਾਂ ਇਸ ਦਾ ਐਸਟੀਮੇਟ ਵੀ ਲਗਾਇਆ ਜਾਵੇ ਤਾਂ ਕੋਈ ਮਹੀਨੇ, ਡੇਢ ਮਹੀਨੇ, ਦੋ ਮਹੀਨਿਆਂ ਦੀ ਖੇਡ ਨਹੀਂ ਗੀ। ਇਹ ਸਾਲ, ਇੱਕ ਸਾਲ ਤੱਕ ਘੱਟੋ ਘੱਟ ਮੰਨ ਕੇ ਚੱਲੋ, ਚਾਹੇ ਪੌਣਾ ਕੁ ਸਾਲ ਲੱਗੇ, ਚਾਹੇ ਪੌਣੇ ਸਾਲ ਤੋਂ ਵੱਧ ਲੱਗੇ ਇਹ, ਕਿਉਂਕਿ ਦੇਖੋ ਇਹ ਜਿਹੜੀ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਨੇ, ਜਿਸ ਪਾਸੇ ਦੀ ਇਸ ਸਮੇਂ ਤਸਵੀਰ ਅਸੀਂ ਦਿਖਾ ਰਹੇ ਹਾਂ, ਇਹ ਕੋਈ ਇਹ ਡਰੇਨ ਨਹੀਂ ਗਾ, ਕੋਈ ਦਰਿਆ ਨਹੀਂ ਗਾ, ਇਹ ਤਾਂ ਇੱਥੇ ਤਾਂ ਫਸਲਬਾੜੀ ਆ। ਉਹ ਸਾਹਮਣੇ ਜੋ ਖੇਤ ਦੇ ਵਿੱਚ ਕਹਿ ਸਕਦੇ ਆ ਕਮਰਾ ਬਣਾਇਆ ਜਾਂਦਾ, ਜਿੱਥੇ ਕਹਿ ਸਕਦੇ ਕੋਈ ਮਸ਼ੀਨਰੀ ਵਗੈਰਾ ਜਾਂ ਕੋਈ ਕਹਿ ਸਕਦੇ ਹੋਰ ਜਿਹੜੀਆਂ ਜ਼ਰੂਰਤਾਂ ਹੁੰਦੀਆਂ ਨੇ ਉਹ ਉੱਥੇ ਰੱਖੀਆਂ ਜਾਂਦੀਆਂ ਨੇ। ਮੋਟਰ ਵਾਲਾ ਕਮਰਾ ਜਿਹਨੂੰ ਖੇਤ ਦੇ ਵਿੱਚ ਕਹਿ ਦਿੰਦੇ ਅਸੀਂ ਆਮ ਭਾਸ਼ਾ ਦੇ ਵਿੱਚ, ਤਾਂ ਉਹ ਕਮਰਾ ਛੱਤ ਤੱਕ ਕਹਿ ਸਕਦੇ ਲਗਭਗ ਭਰ ਗਿਆ, ਪਾਣੀ ਛੱਤ ਦੇ ਜਮਾਂ ਬਿਲਕੁਲ ਨਜ਼ਦੀਕ ਲੱਗ ਗਿਆ। ਅਤੇ ਇਸ ਇਲਾਕੇ ਦੇ ਵਿੱਚ ਮਿੱਟੀ ਜਿਹੜੀ ਰੇਤ ਹੁੰਦੀ ਹੈ, ਦਰਿਆ ਦੀ ਰੇਤ, ਉਹ ਇੰਨੀ ਕੁ ਸਪੀਡ ਨਾਲ ਆਈ ਹੋਣੀ ਹੈ ਕਿ ਤੁਸੀਂ ਮੰਨ ਵੀ ਨਹੀਂ ਸਕਦੇ ਕਿ ਜਦੋਂ ਪਾਣੀ ਹਟੇਗਾ ਕਿਤੇ ਤਾਂ ਪੰਦਰਾਂ ਫੁੱਟ ਉੱਚਾ ਹੋ ਜਾਏਗਾ ਵਾਹਣ ਅਤੇ ਕਿਤੇ ਕਹਿ ਸਕਦੇ ਪੰਦਰਾਂ ਫੁੱਟ ਵਾਹਣ ਨੀਵਾਂ ਹੋ ਜਾਏਗਾ। ਸਭ ਤੋਂ ਪਹਿਲਾਂ ਤਾਂ ਨੀਵੇਂ ਇਲਾਕਿਆਂ ਦੇ ਵਿੱਚੋਂ ਜਿਹੜੀ ਮਿੱਟੀ ਆ ਉਹ ਕੱਢਣ ਦਾ, ਜਿਹੜਾ ਪਾਣੀ ਕੱਢਣ ਦਾ ਉੱਥੋਂ ਸਭ ਤੋਂ ਵੱਧ ਕੋਸ਼ਿਸ਼ ਹੋਊਗੀ, ਪੰਪ ਲਗਾ ਕੇ, ਕਹਿ ਸਕਦੇ ਮਸ਼ੀਨਰੀ ਦੀ ਵਰਤੋਂ ਕਰਕੇ ਇਹ, ਜਾਂ ਕਹਿ ਸਕਦੇ ਉੱਥੇ ਮੋਟਰ ਜੋ ਟਰੈਕਟਰਾਂ ਦੀ ਵਰਤੋਂ ਕਰਕੇ, ਕਿਸੇ ਵੀ ਤਰੀਕੇ ਮੋਟਰਾਂ ਦੀ ਵਰਤੋਂ ਕਰਕੇ ਉੱਥੋਂ ਪਾਣੀ ਹਟਾਇਆ ਜਾਊਗਾ। ਉਸ ਤੋਂ ਬਾਅਦ ਸਭ ਤੋਂ ਵੱਡੀ ਦਿੱਕਤ ਪਰੇਸ਼ਾਨੀ ਹੋਏਗੀ ਉਸ ਇਲਾਕੇ ਦੇ ਵਿੱਚ ਕਿ ਕਿਸ ਤਰੀਕੇ ਉੱਥੋਂ ਜਿਹੜਾ ਵਾਹਣ ਆ ਉਸ ਨੂੰ ਤੁਸੀਂ ਪੱਧਰਾ ਕਰਨਾ, ਕਿਉਂਕਿ ਵਾਹਣ ਨੂੰ ਪੱਧਰਾ ਕਰਕੇ ਹੀ ਜਿਹੜਾ ਤੁਸੀਂ ਉੱਥੇ ਕੰਮ ਕਰ ਸਕਦੇ ਹੋ।
ਤਾਂ ਬਿਲਕੁਲ ਇਹ ਇੱਕ ਬਹੁਤ ਵੱਡਾ ਜਿਹੜਾ ਚੁਣੌਤੀਪੂਰਵਕ ਟਾਰਗੇਟ ਹੈ। ਅਸੀਂ ਦੇਖ ਰਹੇ ਹਾਂ ਕਮਲ ਕਿ ਫਿਲਹਾਲ ਦੋ ਜਾਂ ਤਿੰਨ ਦਿਨ ਬਾਅਦ ਇੱਕ ਪਾਲਿਸੀ ਇੰਟਰੋਡਿਊਸ ਵੀ ਕਰ ਦਿੱਤੀ ਜਾਏਗੀ ਕਿ ਜਿਹੜੇ ਕਿਸਾਨ ਦੀ ਜ਼ਮੀਨ ਦੇ ਵਿੱਚ ਹੜ੍ਹ ਆਏ, ਰੇਤਾ ਆਇਆ, ਉਸ ਤੋਂ ਮਾਈਨਿੰਗ ਕਰ ਸਕਦਾ ਹੈ।
ਪਰ ਜਿਵੇਂ ਤੁਸੀਂ ਅਸੈਸਮੈਂਟ ਲਾ ਰਹੇ ਹੋ ਕਿ ਘੱਟੋ ਘੱਟ ਇੱਥੇ ਅੱਠ ਤੋਂ ਨੌਂ ਮਹੀਨੇ ਹਾਲੇ ਹੋਰ ਲੱਗਣੇ ਨੇ, ਉਹੀ ਹਾਲਾਤ ਜੇ ਬਿਲਕੁਲ ਸਟੇਬਲਾਈਜ਼ ਕਰ ਰਹੇ ਨੇ, ਪਾਣੀ ਇੱਥੋਂ ਕੱਢਣਾ ਹੈ, ਤਾਂ ਪ੍ਰਸ਼ਾਸਨ ਕੀ ਕਰ ਰਿਹਾ ਹੈ? ਇਹ ਬਹੁਤ ਵੱਡਾ ਸਵਾਲ ਹੈ। ਦੇਖੋ, ਸਮਾਜ ਸੇਵੀ ਸੰਸਥਾਵਾਂ ਵਧਾਈ ਦੇ ਪਾਤਰ ਨੇ ਜਿਹੜੇ ਜੀ ਜਾਨ ਦੇ ਨਾਲ ਇੱਥੇ ਮਿਹਨਤ ਕਰ ਰਹੀਆਂ ਨੇ। ਸਰਕਾਰ ਪ੍ਰਸ਼ਾਸਨ ਕਿੱਥੇ ਹੈ? ਉਹ ਨਹੀਂ ਕਿਤੇ ਨਜ਼ਰ ਆਇਆ ਫਰੇਮ ਦੇ ਵਿੱਚ।
ਦੇਖੋ ਕ੍ਰਿਸ਼ਨ, ਕਿਉਂਕਿ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਕਹਿ ਸਕਦੇ ਵੱਡੇ ਪੱਧਰ ਤੇ ਆਈਆਂ, ਮੈਂ ਕਹਿ ਸਕਦਾ ਕਿ ਇਕੱਲੀਆਂ ਸੰਸਥਾਵਾਂ ਹੀ ਨਹੀਂ, ਜੇਕਰ ਕੋਈ ਇਕੱਲਾ ਇਕੱਲਾ ਵਿਅਕਤੀ ਵੀ ਮਿਲ ਕੇ ਆਇਆ ਤਾਂ ਉਸ ਨੇ ਵੀ ਵੱਡੇ ਪੱਧਰ ਤੇ ਕਹਿ ਸਕਦੇ ਹਾਂ ਯੋਗਦਾਨ ਪਾਇਆ, ਲੋਕਾਂ ਲਈ ਮਦਦਗਾਰ ਸਾਬਤ ਹੋਇਆ। ਤੁਸੀਂ ਇਸ ਤਰੀਕੇ ਤੋਂ ਦੇਖ ਸਕਦੇ ਹੋ ਕਿ ਜੇਕਰ ਕਿਸੇ ਕੋਲ ਦਸ ਹਜ਼ਾਰ ਰੁਪਇਆ ਵੀ ਸੀਗਾ, ਉਹਨੇ ਆਪਦੇ ਪੱਲਿਓਂ ਦਸ ਹਜ਼ਾਰ ਰੁਪਏ ਦਾ ਸਮਾਨ ਲੈ ਕੇ ਲੋਕਾਂ ਤੱਕ ਵੰਡਣ ਦੀ ਕੋਸ਼ਿਸ਼ ਕੀਤੀ। ਕਿਸ ਕਿਸੇ ਨੇ ਕਹਿ ਸਕਦੇ ਹਾਂ ਐਨ ਜੀ ਓ ਨੂੰ ਮਦਦ ਕਰਤੀ, ਐਨ ਜੀ ਓ ਨੇ ਲੋਕਾਂ ਦੀ ਮਦਦ ਕਰਤੀ। ਪਰ ਇਸ ਵਿੱਚ ਜਿਹੜਾ ਪ੍ਰਸ਼ਾਸਨ ਵੀ ਹੈ, ਦੇਖੋ ਉਹ ਇਹਨਾਂ ਹਾਲਾਤਾਂ ਦੇ ਵਿੱਚ ਐਵੇਂ ਆਖੀਏ ਕਿ ਪ੍ਰਸ਼ਾਸਨ ਵੀ ਕੰਮ ਕਰਦਾ ਇੱਥੇ ਤਾਂ ਦਿਖਾਈ ਦੇ ਰਿਹਾ। ਇਹ ਐਨ ਡੀ ਆਰ ਐਫ ਦੀਆਂ ਟੀਮਾਂ ਨੇ ਜਿਹੜੀਆਂ ਇਸ ਸਮੇਂ ਜਾ ਰਹੀਆਂ ਨੇ। ਹਾਲਾਂਕਿ ਇਹਨਾਂ ਟੀਮਾਂ ਦਾ ਕੀ ਹੁੰਦਾ ਕਿ ਇਹ ਟੀਮਾਂ ਨਿਯਮਾਂ ਦੀਆਂ ਪੱਕੀਆਂ ਹੁੰਦੀਆਂ ਨੇ, ਕੁਝ ਨਿਯਮ ਬਣਾ ਲਏ ਜਾਂਦੇ ਨੇ ਕਿ ਅਸੀਂ ਤਾਂ ਦੇਖੋ ਜੀ ਲੋਕਾਂ ਨੂੰ ਬਾਹਰ ਕੱਢ ਕੇ ਹੀ ਲੈ ਸਕਦੇ, ਉਹਨਾਂ ਨੂੰ ਉੱਥੇ ਛੱਡ ਕੇ ਨਹੀਂ ਆ ਸਕਦੇ। ਇਹ ਹਾਲਾਤ ਹੋ ਜਾਂਦੇ ਨੇ ਕਿਉਂਕਿ ਨਿਯਮਾਂ ਦੇ ਮੁਤਾਬਿਕ ਇਹਨਾਂ ਨੂੰ ਲਗਾਇਆ ਗਿਆ ਰੈਸਕਿਊ ਕਰਨ ਵਾਸਤੇ। ਤਾਂ ਲੋਕੀ ਜ਼ਿਆਦਾਤਰ ਗਿਣਤੀ ਦੇ ਵਿੱਚ ਘਰਾਂ ਦੇ ਵਿੱਚੋਂ ਕੋਈ ਬਾਹਰ ਆਉਣਾ ਨਹੀਂ ਚਾਹੁੰਦੇ, ਜਾਂ ਜਿਹੜੇ ਆ ਗਏ ਨੇ ਪਹਿਲਾਂ ਹੀ ਆ ਗਏ ਨੇ, ਉਸ ਤੋਂ ਬਾਅਦ ਲੋਕੀ ਮਨਾ ਕਰ ਰਹੇ ਨੇ। ਤਾਂ ਜੇਕਰ ਕੋਈ ਇੱਥੋਂ ਵਿਅਕਤੀ ਕਹਦੇ ਵੀ ਸਵੇਰੇ ਸਾਨੂੰ ਚੱਕ ਲਿਓ, ਸ਼ਾਮ ਨੂੰ ਸਾਨੂੰ ਛੱਡ ਦਿਓ, ਤਾਂ ਐਨ ਡੀ ਆਰ ਐਫ ਦੀਆਂ ਟੀਮਾਂ ਉਸ ਚੀਜ਼ ਨੂੰ ਲੈ ਕੇ ਤਾਂ ਮਨਾ ਕਰ ਦਿੰਦੀਆਂ ਨੇ। ਐਨ ਡੀ ਆਰ ਐਫ ਦੀਆਂ ਵੱਖ-ਵੱਖ ਟੀਮਾਂ ਨੇ ਜਿਹੜੀਆਂ ਇਸ ਇਲਾਕੇ ਦੇ ਵਿੱਚ ਲੱਗੀਆਂ ਨੇ, ਵੱਲੇ ਸ਼ਾਹ ਅਤਾੜ ਦੇ ਵਿੱਚ ਲੱਗੀਆਂ ਹੋਈਆਂ ਨੇ, ਕਾਵਾਂ ਵਾਲੀ ਪੱਤਨ ਦੇ ਉੱਪਰ ਲੱਗੀਆਂ ਹੋਈਆਂ ਨੇ, ਮਹਾਰ ਜਮਸ਼ੇਰ ਦੇ ਇਲਾਕੇ ਕੋਲ ਜਿਹੜੀਆਂ ਕਹਿ ਸਕਦੇ ਹੋ ਟੀਮਾਂ ਇਸ ਸਮੇਂ ਕਹਿ ਸਕਦੇ ਕੰਮ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤਾਂ ਉਹ ਕਾਫੀ ਟੀਮਾਂ ਨੇ ਜਿਹੜੀਆਂ ਇਸ ਸਮੇਂ ਕਹਿ ਸਕਦੇ ਪ੍ਰਸ਼ਾਸਨ ਦੀਆਂ ਵੀ।
ਜੀ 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 ਬਿਲਕੁਲ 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 ਕਮਲ, ਇਹ ਟੀਮਾਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਲੱਗੀਆਂ ਹੋਈਆਂ ਨੇ। ਤਾਂ ਅਸੀਂ ਦੇਖ ਰਹੇ ਹਾਂ ਕਮਲ ਮੇਰੇ ਸਹਿਯੋਗੀ ਗਰਾਊਂਡ ਜ਼ੀਰੋ ਤੋਂ ਲਗਾਤਾਰ ਇਸ ਮੌਸਮ ਦੇ ਵਿੱਚ, ਇਸ ਆਫਤ ਦੇ ਵਿੱਚ ਟੀਮਾਂ ਲਗਾਤਾਰ ਡਿਪਲੋਏ ਨੇ ਤਾਂ ਜੋ ਤੁਹਾਡੀ ਆਵਾਜ਼, ਆਵਾਮ ਦੀ ਆਵਾਜ਼ ਹੈ ਜਿਹੜੀ, ਉਹ ਸਰਕਾਰਾਂ ਤੱਕ ਪਹੁੰਚਾਈ ਜਾ ਸਕੇ, ਕਿਉਂਕਿ ਜੇ ਤੁਹਾਡੀ ਆਵਾਜ਼ ਹੀ ਨਾ ਪਹੁੰਚ ਸਕੀ ਤਾਂ ਤੁਹਾਡਾ ਦੁੱਖ ਦਰਦ ਸਮਝੇਗਾ ਕਿਉਂ? ਇਹ ਬਹੁਤ ਵੱਡੀ ਗੱਲ ਹੈ ਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਬਹੁਤ ਚਿੰਤਾਜਨਕ ਬਣੇ ਹੋਏ ਨੇ। ਹਰ ਇੱਕ ਚੀਜ਼ ਜਿਹੜੀ ਹੈ ਉਹ ਸਮਝਣੀ ਪਏਗੀ ਕਿ ਪੰਜਾਬ ਦੇ ਹਾਲਾਤ ਕਦੋਂ ਤੱਕ ਜਿਹੜੇ ਆ ਉਹ ਠੀਕ ਹੋ ਜਾਣਗੇ। ਬਹੁਤ ਸ਼ੁਕਰੀਆ।